ਇਹਨਾਂ ਦਾ ਫੁੱਫੜ ਜਿਹੜਾ ਮਾਨ ਸਾਹਿਬ ਦਾ, ਉਹ ਫੁੱਫੜ ਹੀ ਇਹਨਾਂ ਨਾਲ ਹੈ ਨਹੀਂ।
ਜੀ।
ਜਿਹੜੀ ਪਾਰਟੀ ਆਪਣੇ ਫੁੱਫੜ ਨੂੰ ਭਜਾ ਸਕਦੀ ਹੈ, ਉਸ ਪਾਰਟੀ ਨੂੰ ਇਕੱਠੀ ਰਹਿਣ ਦਾ ਤੁਸੀਂ ਮੈਨੂੰ ਦੱਸੋ ਇਹ ਇਕੱਠਾ ਹੈ ਕੌਣ ਇਹਨਾਂ ਦੀ?
ਜੀ। ਜੀ।
ਇਹ ਤੇ ਜਿੱਦਣ ਇੱਕ ਵਾਰ ਇਹ ਸਰਕਾਰ ਤੁਰ ਗਈ, ਤੁਸੀਂ ਅੱਗੇ ਵੇਖੋ ਇਹਨਾਂ ਦਾ ਬਣਦਾ ਕੀ ਹੈ।
ਜੀ। ਜੀ।
ਸੋ ਇਹ ਅਸੀਂ ਇਕੱਠੇ ਆ, ਇਕੱਠੇ ਹੀ ਰਹਿਣਾ ਹੈ। ਇਹਨਾਂ ਕੋਲ ਹੋਰ ਕੋਈ ਪੋਜ਼ਿਟਿਵ ਗੱਲ ਕਹਿਣ ਵਾਸਤੇ ਹੈ ਨਹੀਂ, ਬਸ ਇਹੀ ਗੱਲਾਂ ਕਰਦੇ ਰਹਿੰਦੇ, ਅੱਜ ਉਹ ਨਹੀਂ ਸੀ ਆਇਆ, ਜਾ ਨਹੀਂ ਸੀ ਪਹੁੰਚਿਆ। ਸਾਰੇ ਆਉਣ, ਸਾਰੇ ਯੋਗਦਾਨ ਪਾਉਣਗੇ ਤੇ ਕਾਂਗਰਸ ਦੀ ਇੱਥੇ ਇਤਿਹਾਸਿਕ ਜਿੱਤ ਹੋਏਗੀ। ਮੈਨੂੰ ਪੂਰਨ ਫੇਥ ਹੈ।
ਕਰਨਵੀਰ ਸਿੰਘ ਬੁਰਜ ਨੂੰ ਕਿੰਨੀ ਕੁ ਮਜ਼ਬੂਤ ਸਥਿਤੀ 'ਚ ਵੇਖਦੇ ਹੋ ਤਰਨਤਾਰਨ ਹਲਕੇ?
ਮੇਰੀ ਗੱਲ ਸੁਣੋ, ਅਜੇ ਤੇ ਇਲੈਕਸ਼ਨ ਸ਼ੁਰੂ ਹੀ ਹੋਈ ਹੈ।
ਜੀ ਜੀ ਜੀ।
ਅਜੇ ਇਲੈਕਸ਼ਨ ਸ਼ੁਰੂਆਤ ਹੈ। ਸਾਨੂੰ ਇਹ ਪਤਾ ਹੈ ਇਹ ਏਰੀਆ ਜਿਹੜਾ ਬੜਾ ਸਿਆਣਾ ਹੈ, ਬੜਾ ਪੀੜਤ ਰਹਿ ਚੁੱਕਿਆ ਏਰੀਆ, ਅੱਜ ਵੀ ਪੀੜਤ ਹੈ।
ਜੀ। ਜੀ।
ਉਹ ਇਸ ਗੱਲ ਨੂੰ ਸਮਝ ਰਹੇ ਨੇ, ਮੈਂ ਸਮਝਾ ਕੇ ਇਸ ਗੱਲ ਤੇ ਤਰਨਤਾਰਨ ਦਾ ਵੋਟਰ ਬੜਾ ਸੂਝਵਾਨ ਵੋਟਰ ਇਹਨੂੰ ਸਾਡੀ ਪਾਰਟੀ ਨੂੰ ਕਾਮਯਾਬ ਕਰੇਗਾ ਤੇ ਦਿਨੋਂ ਦਿਨ ਤੁਸੀਂ ਵੇਖੋਗੇ ਕਰਨਵੀਰ ਦੀ ਜਿਹੜੀ ਕੰਪੇਨ ਹੈ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ।
ਜੀ।
ਬਾਜਵਾ ਸਾਹਿਬ, ਇਹ ਪੰਥਕ ਹਲਕਾ ਵਾ, ਐਮਪੀ ਚੋਣਾਂ ਦੇ ਵੀ ਲੋਕਾਂ ਨੂੰ ਬੜਾ ਪੰਥ ਖਤਰੇ 'ਚ ਆਉਂਦਾ ਜਦੋਂ ਚੋਣਾਂ ਆਉਂਦੀਆਂ, ਤਾਂ ਹੁਣ ਫੇਰ ਜਿਮਨੀ ਚੋਣ ਆ ਤੇ ਪੰਥ ਨੂੰ ਫੇਰ ਬਹੁਤ ਖਤਰਾ, ਬਾਹਰ ਦੇ ਉਮੀਦਵਾਰ ਕਹਿੰਦੇ।
ਦੇਖੋ ਗੱਲ ਐਸੇ, ਅਸੀਂ ਵੀ ਓਨੇ ਕੁ ਪੰਥਕ ਆ ਜਿੰਨੇ ਕਿ ਸਾਡੇ 'ਚ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਤਾਂ ਸਾਡਾ ਕੈਂਡੀਡੇਟ ਤੇ ਉਹ ਹੈ ਜਿਹੜਾ ਹਰਮਿੰਦਰ ਸਿੰਘ ਗਿੱਲ ਜੀ ਨੇ ਦੱਸਿਆ, ਜਿਹਦੇ ਪੜਦਾਦੇ ਨੇ ਸਾ ਜਵਾਹਰ ਸਿੰਘ ਬੁਰਜ ਨੇ ਪੰਥ ਦੀ ਜਿਹਨੇ ਸੇਵਾ ਕੀਤੀ, ਕੋਈ ਕਰ ਨਹੀਂ ਸਕਦਾ। ਸੋ ਇਸ ਗੱਲ ਕਰ ਅਸੀਂ ਸਾਰੇ ਆਪਣੇ ਧਰਮ ਦੇ ਵਿੱਚ ਫੇਥ ਰੱਖਦੇ ਹਾਂ, ਪਰ ਸਾਡੀ ਪਾਰਟੀ ਇੱਕ ਇਹੋ ਜਿਹੀ, ਉਹ ਉਸ ਗੁਲਦਸਤੇ ਨੂੰ, ਉਸ ਗੁਲਦਸਤੇ ਦੇ ਵਿੱਚ ਹਰ ਕਿਸਮ ਦੇ ਧਰਮ ਦਾ, ਹਰ ਕਿਸਮ ਦੀ ਜ਼ਾਤ ਦੀ ਅਸੀਂ ਇੱਜ਼ਤ, ਮਾਨ ਤੇ ਮਰਿਆਦਾ ਰੱਖਦੇ ਹਾਂ ਤੇ ਪੰਜਾਬ ਨੂੰ ਅਸੀਂ ਸ਼ਾਂਤ ਚਾਹੁੰਦੇ ਹਾਂ ਤੇ ਹਰ ਆਦਮੀ ਨੂੰ ਅਸੀਂ ਸੇਫਗਾਰਡ ਕਰਨਾ ਚਾਹੁੰਦੇ ਹਾਂ। ਇਹੀ ਸਾਰਿਆਂ ਨਾਲੋਂ ਵੱਡੀ ਖੂਬਸੂਰਤੀ ਕਾਂਗਰਸ ਦੀ ਹੈ। ਇਸੇ ਗੱਲ ਕਾਰਨ ਸਾਡੇ ਭਾਈ ਜਿਹੜੇ ਨੇ ਜੋਸ਼ੀ ਸਾਹਿਬ, ਉਹ ਵੀ ਇਹ ਚੀਜ਼ ਨੂੰ ਵੇਖਦੇ ਹੋਏ ਸਾਡੇ ਨਾਲ ਸ਼ਾਮਲ ਹੋਏ ਨੇ। ਸਾਹਮਣੇ ਹੀ ਹੁੰਗਾਰਾ, ਮੈਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ।
ਜੀ ਜੀ।
ਇਹ ਅਨਸ਼ਡਿਊਲਡ ਮੀਟਿੰਗ, ਕੋਈ ਇਹਨਾਂ ਨੂੰ ਇਹ ਨਹੀਂ ਸੀ ਕਿਹਾ, ਇਹਨਾਂ ਕਿਹਾ ਸੀ ਮੈਂ ਚੰਦ ਸਾਥੀ ਆਪਣੇ ਬੁਲਾ ਕੇ ਰੱਖਾਂਗਾ, ਮੈਂ ਮੋਸਟ welcome.
ਜੀ ਜੀ। ਜੀ।
ਤੁਸੀਂ ਇਹ ਤੇ ਹੁੰਗਾਰਾ ਵੇਖਿਆ ਤੇ ਮੈਨੂੰ ਪੂਰਨ ਆਸ ਹੈ ਕਿ ਇਹ ਬਹੁਤ ਇੱਕ ਪਵਿੱਤਰ ਸ਼ਹਿਰ ਹੈ।
ਜੀ। ਜੀ। ਜੀ ਜੀ।
ਮਾਝੇ ਦੇ ਲੋਕ ਬਹੁਤ ਪੋਲੀਟੀਕਲੀ ਮੈਚੁਰ ਲੋਕ।
ਜੀ।
ਇਹ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਦਾ ਏਰੀਆ।
ਜੀ।
ਮੈਂ ਚਾਹਾਂਗਾ ਕਿ ਇਸ ਏਰੀਏ ਦੀ ਤਰੱਕੀ ਵਾਸਤੇ, ਸਾਰੀ ਬਾਰਡਰ ਬੈਲਟ ਦੀ ਤਰੱਕੀ ਵਾਸਤੇ ਤੁਹਾਨੂੰ ਇੱਕ ਬਹੁਤ ਸਥਿਰ ਪਾਰਟੀ ਤੇ ਸਥਿਰ ਲੀਡਰਸ਼ਿਪ ਚਾਹੀਦੀ ਹੈ ਤੇ ਸਥਿਰ ਇਹਦੇ ਵਿੱਚ ਗਵਰਨਮੈਂਟ ਚਾਹੀਦੀ ਜਿਹੜੀ ਇਸ ਟਾਈਮ ਵੇਖੋ ਸਾਡਾ ਧਿਆਨ ਹੈ ਅਮਨ ਸ਼ਾਂਤੀ ਹੋਏਗੀ ਤੇ ਯੂਰੇਸ਼ੀਅਨ ਬਾਰਡਰ ਖੁੱਲੇਗਾ, ਯੂਰੇਸ਼ੀਅਨ ਬਾਰਡਰ ਖੁੱਲੇਗਾ ਤੇ ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਤੇ ਖਾਸੇ ਤੱਕ ਤੇ ਵਾਹਗੇ ਤੱਕ ਜਿਹੜਾ ਹੈ, ਹਿੰਦੁਸਤਾਨ ਦਾ ਸਾਰਿਆਂ ਨਾਲੋਂ ਪ੍ਰਫੁੱਲਤ ਇਹ ਏਰੀਆ ਹੋਏਗਾ, ਸਿੰਗਾਪੁਰ ਬਣ ਤੋ ਇਸ ਗੱਲ ਕਾਰਨ ਮੈਨੂੰ ਪੂਰਨ ਆਸ ਹੈ ਵੱਡੇ ਪੈਮਾਨੇ ਦੇ ਨਾਲ ਇੱਥੋਂ ਇੰਡੀਅਨ ਨੈਸ਼ਨਲ ਕਾਂਗਰਸ ਦਾ ਕੈਂਡੀਡੇਟ ਜਿੱਤ ਗਿਆ।
ਜੀ। ਜੀ। ਹਲਕਾ ਵਾਸੀਆਂ ਨੂੰ, ਤਰਨਤਾਰਨ ਦੇ ਲੋਕਾਂ ਨੂੰ ਅਪੀਲ ਕੀ ਹੈ ਕਾਂਗਰਸ ਵੱਲੋਂ ਬੋਲਦੇ ਹੋਏ?
ਦੇਖੋ, ਮੇਰੀ ਅਪੀਲ ਇੱਕੋ ਹੈ, ਜੇ ਤੇ ਆਪਣੇ ਨੌਜਵਾਨ ਬੱਚਿਆਂ ਵਾਸਤੇ, ਨੌਜਵਾਨ ਪੀੜ੍ਹੀਆਂ ਵਾਸਤੇ ਤੁਸੀਂ ਅਮਨ ਤੇ ਸ਼ਾਂਤੀ ਚਾਹੁੰਦੇ ਤੇ ਫਿਰ ਕਾਂਗਰਸ ਦਾ ਕੈਂਡੀਡੇਟ ਜਿਤਾਓ।
ਜੀ ਜੀ। ਜੀ।
ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਹੈ, ਤੁਸੀਂ ਵੇਖੋ ਜਦੋਂ ਕਾਂਗਰਸ ਆਈ ਹੈ ਕਿਸਾਨ ਵੀ ਸੌਖਾ ਹੋਇਆ, ਮਜ਼ਦੂਰ ਵੀ ਸੌਖਾ ਹੋਇਆ, ਵਪਾਰੀ ਵੀ ਸੌਖਾ ਹੋਇਆ।
ਜੀ ਜੀ। ਜੀ।
ਤੁਹਾਡੀਆਂ ਪ੍ਰਾਪਰਟੀ ਦੀਆਂ ਕੀਮਤਾਂ ਕਿਤੇ ਦੀਆਂ ਕਿਤੇ ਗਈਆਂ ਨੇ। ਇਹ ਜ਼ਿਲ੍ਹਾ ਵੀ ਕਾਂਗਰਸ ਨੇ ਬਣਾਇਆ। ਤੇ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਿੱਦਣ ਉਹ ਸੁਪਨਾ ਸਾਡਾ ਸਾਕਾਰ ਹੋਇਆ ਬਾਰਡਰ ਖੋਲ੍ਹਣ ਵਾਲਾ, ਯੂਰਪ ਦੇ ਨਾਲ ਤੇ ਏਸ਼ੀਆ ਦੇ ਨਾਲ, ਇੱਕ ਚਾਰ ਚੰਦ ਲੱਗ ਜਾਣਗੇ ਏਸ਼ੀਆ, ਸਾਰਿਆਂ ਨਾਲੋਂ ਵੱਧ ਤਰੱਕੀ ਇਹ ਬਾਰਡਰ ਬੈਲਟ ਪੰਜਾਬ ਦੀ ਕਰੇਗੀ।
ਜੀ।
ਸੋ ਮੇਰਾ ਹੱਥ ਜੋੜ ਕੇ ਬੇਨਤੀ ਸਾਰੇ ਤਰਨਤਾਰਨ ਵਾਸੀਆਂ ਨੂੰ ਹੈ, ਕੋਈ ਇਹੋ ਜਿਹੇ ਅਨਸਰ ਨੂੰ ਵੋਟਾਂ ਨਾ ਪਾਓ ਜਿਹਦੇ ਨਾਲ ਤੁਸੀਂ ਆਪੇ ਹੀ ਇਹੋ ਜਿਹਾ ਬੀਜ ਬੋ ਜਾਓ ਕਿ ਆਉਂਦੀਆਂ ਜਨਰੇਸ਼ਨਸ ਨੂੰ ਕੀ ਬਦਲਣੀ।
ਜੀ। ਬਾਜਵਾ ਸਾਹਿਬ, ਜਰੂਰ ਦੱਸਿਓ, ਸੱਤਾ ਧਿਰ ਵੱਲੋਂ ਵਾਰ-ਵਾਰ ਜਿਹੜਾ ਕਿਹਾ ਜਾਂਦਾ ਕਿ ਆਪਸ 'ਚ ਇਕੱਠੇ ਨਹੀਂ ਹੈ, ਕੀ ਕਾਂਗਰਸ ਆਪਸ 'ਚ ਇਕੱਠੀ ਹੋ ਕੇ ਪ੍ਰਚਾਰ ਕਰ ਰਹੀ ਹੈ ਤੇ ਵੱਡੀ ਜਿੱਤ ਵੀ ਦਰਜ ਕਰੇਗੀ?
ਇਹਨਾਂ ਕੋਲ ਹੋਰ ਕੋਈ ਗੱਲ ਕਹਿਣ ਨੂੰ ਹੈ ਨਹੀਂ।
ਜੀ।
ਤੁਸੀਂ ਮੈਨੂੰ ਦੱਸੋ, ਇਹਨਾਂ ਦਾ ਫੁੱਫੜ ਜਿਹੜਾ ਮਾਨ ਸਾਹਿਬ ਦਾ, ਉਹ ਫੁੱਫੜ ਹੀ ਇਹਨਾਂ ਨਾਲ ਹੈ ਨਹੀਂ।
ਜੀ।
ਜਿਹੜੀ ਪਾਰਟੀ ਆਪਣੇ ਫੁੱਫੜ ਨੂੰ ਭਜਾ ਸਕਦੀ, ਉਸ ਪਾਰਟੀ ਕੋ ਇਕੱਠੀ ਰਹਿਣ ਦਾ ਤੁਸੀਂ ਮੈਨੂੰ ਦੱਸੋ ਇਹ ਇਕੱਠਾ ਹੈ ਕੌਣ ਇਹਨਾਂ ਦਾ?
ਜੀ। ਜੀ।
ਇਹ ਤੇ ਜਿੱਦਣ ਇੱਕ ਵਾਰ ਇਹ ਸਰਕਾਰ ਤੁਰ ਗਈ, ਤੁਸੀਂ ਅੱਗੇ ਵੇਖੋ ਇਹਨਾਂ ਦਾ ਬਣਦਾ ਕੀ ਹੈ।
ਜੀ। ਜੀ।
ਸੋ ਇਹ ਅਸੀਂ ਇਕੱਠੇ ਆ, ਇਕੱਠੇ ਹੀ ਰਹਿਣਾ। ਇਹਨਾਂ ਕੋਲ ਹੋਰ ਕੋਈ ਪੋਜ਼ਿਟਿਵ ਗੱਲ ਕਹਿਣ ਵਾਸਤੇ ਹੈ ਨਹੀਂ, ਬਸ ਇਹੀ ਗੱਲਾਂ ਕਰਦੇ ਰਹਿੰਦੇ, ਅੱਜ ਉਹ ਨਹੀਂ ਸੀ ਆਇਆ, ਜਾ ਨਹੀਂ ਸੀ ਪਹੁੰਚਿਆ। ਸਾਰੇ ਆਉਣ, ਸਾਰੇ ਯੋਗਦਾਨ ਪਾਉਣਗੇ ਤੇ ਕਾਂਗਰਸ ਦੀ ਇੱਥੇ ਇਤਿਹਾਸਿਕ ਜਿੱਤ ਹੋਏਗੀ। ਮੈਨੂੰ ਪੂਰੀ ਉਮੀਦ ਹੈ।
ਕਰਨਬੀਰ ਸਿੰਘ ਬੁਰਜ ਨੂੰ ਕਿੰਨੀ ਕੁ ਮਜ਼ਬੂਤ ਸਥਿਤੀ 'ਚ ਵੇਖਦੇ ਹੋ ਤਰਨਤਾਰਨ ਹਲਕੇ?
ਮੇਰੀ ਗੱਲ ਸੁਣੋ, ਅਜੇ ਤਾਂ ਇਲੈਕਸ਼ਨ ਸ਼ੁਰੂ ਹੀ ਹੋਈ ਹੈ, ਅਜੇ ਇਲੈਕਸ਼ਨ ਸ਼ੁਰੂਆਤ ਹੈ।
ਜੀ ਜੀ ਜੀ।
ਸਾਨੂੰ ਇਹ ਪਤਾ ਹੈ ਇਹ ਏਰੀਆ ਜਿਹੜਾ ਬੜਾ ਸਿਆਣਾ ਹੈ, ਬੜਾ ਪੀੜਤ ਰਹਿ ਚੁੱਕਿਆ ਏਰੀਆ, ਅੱਜ ਵੀ ਪੀੜਤ ਹੈ।
ਜੀ।
ਉਹ ਇਸ ਗੱਲ ਨੂੰ ਸਮਝ ਰਹੇ ਨੇ, ਮੈਂ ਸਮਝਾ ਕੇ ਇਸ ਗੱਲ ਤੇ ਤਰਨਤਾਰਨ ਦਾ ਵੋਟਰ ਬੜਾ ਸੂਝਵਾਨ ਵੋਟਰ ਇਹਨੂੰ ਸਾਡੀ ਪਾਰਟੀ ਨੂੰ ਕਾਮਯਾਬ ਕਰੇਗਾ ਤੇ ਦਿਨੋਂ ਦਿਨ ਤੁਸੀਂ ਵੇਖੋਗੇ ਕਰਨਵੀਰ ਦੀ ਜਿਹੜੀ ਕੰਪੇਨ ਹੈ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ।
ਜੀ।
ਬਾਜਵਾ ਸਾਹਿਬ, ਇਹ ਪੰਥਕ ਹਲਕਾ ਵਾ, ਐਮਪੀ ਚੋਣਾਂ 'ਚ ਵੀ ਲੋਕਾਂ ਨੂੰ ਬੜਾ ਪੰਥ ਖਤਰੇ 'ਚ ਆਉਂਦਾ ਜਦੋਂ ਚੋਣਾਂ ਆਉਂਦੀਆਂ, ਤਾਂ ਹੁਣ ਫੇਰ ਜਿਮਨੀ ਚੋਣ ਆ ਤੇ ਪੰਥ ਨੂੰ ਫੇਰ ਬਹੁਤ ਖਤਰਾ, ਬਾਹਰ ਦੇ ਉਮੀਦਵਾਰ ਕਹਿੰਦੇ।
ਦੇਖੋ ਗੱਲ ਐਸੀ, ਅਸੀਂ ਵੀ ਓਨੇ ਹੀ ਪੰਥਕ ਆ ਜਿੰਨੇ ਕਿ ਸਾਡੇ 'ਚ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਤਾਂ ਸਾਡਾ ਕੈਂਡੀਡੇਟ ਤੋਂ ਹੈ ਜਿਹੜਾ ਹਰਮਿੰਦਰ ਸਿੰਘ ਗਿੱਲ ਜੀ ਨੇ ਦੱਸਿਆ, ਜਿਹਦੇ ਪੜਦਾਦੇ ਨੇ ਸਾ ਜਵਾਹਰ ਸਿੰਘ ਬੁਰਜ ਨੇ ਪੰਥ ਦੀ ਜਿਹਨੇ ਸੇਵਾ ਕੀਤੀ, ਕੋਈ ਕਰ ਨਹੀਂ ਸਕਦਾ। ਸੋ ਇਸ ਗੱਲ ਕਰ ਅਸੀਂ ਸਾਰੇ ਆਪਣੇ ਧਰਮ ਦੇ ਵਿੱਚ ਫੇਥ ਰੱਖਦੇ ਹਾਂ, ਪਰ ਸਾਡੀ ਪਾਰਟੀ ਇੱਕ ਇਹੋ ਜਿਹੀ ਉਹ ਉਸ ਗੁਲਦਸਤੇ ਨੂੰ, ਉਸ ਗੁਲਦਸਤੇ ਦੇ ਵਿੱਚ ਹਰ ਕਿਸਮ ਦੇ ਧਰਮ ਦਾ, ਹਰ ਕਿਸਮ ਦੀ ਜ਼ਾਤ ਦੀ ਅਸੀਂ ਇੱਜ਼ਤ, ਮਾਨ ਤੇ ਮਰਿਆਦਾ ਰੱਖਦੇ ਹਾਂ ਤੇ ਪੰਜਾਬ ਨੂੰ ਅਸੀਂ ਸ਼ਾਂਤ ਚਾਹੁੰਦੇ ਹਾਂ ਤੇ ਹਰ ਆਦਮੀ ਨੂੰ ਅਸੀਂ ਸੇਫਗਾਰਡ ਕਰਨਾ ਚਾਹੁੰਦੇ ਹਾਂ। ਇਹੀ ਸਾਰਿਆਂ ਨਾਲੋਂ ਵੱਡੀ ਖੂਬਸੂਰਤੀ ਕਾਂਗਰਸ ਦੀ ਹੈ। ਇਸੇ ਗੱਲ ਕਾਰਨ ਸਾਡੇ ਭਾਈ ਜਿਹੜੇ ਨੇ।